ਗੁਰੂ ਦੇ ਘਰ ਦੀ ਮੱਤ ਐ ਜਦੋਂ ਆਪਾਂ ਮੱਤ ਲੈ ਲਈ ਨਾ ਵੇ ਕੀਰਤਨ ਕਿਵੇਂ ਸੁਣਨੇ ਜਦੋਂ ਮੱਤ ਲੈ ਲਈ ਮੱਥਾ ਕਿਵੇਂ ਟੇਕਣੇ ਉਦੋਂ ਸਾਥ ਸੰਗਤ ਦੁਨੀਆਂ ਦੇ ਬਹੁਤ ਝਮੇਲੇ ਤੁਹਾਡੇ ਮੁੱਕ ਜਾਣਗੇ ਭਾਈ ਸਾਹਿਬ ਭਾਈ ਵੀਰ ਸਿੰਘ ਹੋਣਾ ਇੱਕ ਰਵਾਈ ਲਿਖੀ ਐ ਕਹਿੰਦੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਕਿਵੇਂ ਟੇਕਣਾ ਹੈ ਮੋਰ ਕੋਲੋਂ ਸਿੱਖ ਹੁਣ ਮੱਥਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਟੇਕਣੇ ਤੇ ਮੋਰ ਕੋਲੋਂ ਕੀ ਸਿੱਖਣਾ ਹੈ ਉਹ ਕਹਿੰਦੇ ਇੱਕ ਜਾਨਵਰ ਉਹ ਨੇ ਜਿਹੜੇ ਪਾਣੀ ਪੀਂਦੇ ਨੇ ਪਾਣੀ ਦੇ ਵਿੱਚੋਂ ਲੰਘ ਜਾਂਦੇ ਨੇ ਉਹ ਗਾਈਆਂ ਨੇ ਪਸ਼ੂ ਨੇ ਚਾਰ ਪੈ ਜਾਨਵਰ ਨੇ ਉਹ ਕਿਸੇ ਤਲਾਬ ਵਿੱਚ ਪਾਣੀ ਪੀਣ ਉਹਦੇ ਵਿੱਚ ਹੀ ਗੰਦਗੀ ਕਰ ਦਿੰਦੇ ਨੇ ਤਲਾਬ ਵਿੱਚ ਪਾਣੀ ਪੀਣ ਉਹਦੇ ਵਿੱਚੋਂ ਲੰਘ ਕੇ ਭਰੇ ਚੱਲ ਜਾਂਦੇ ਨੇ ਤਲਾਬ ਵਿੱਚੋਂ ਪਾਣੀ ਪੀਣ ਪਰਤ ਕੇ ਤਲਾਬ ਦੇ ਸ਼ੁਕਰਗੁਜ਼ਾਰ ਨਹੀਂ ਹੁੰਦੇ ਉਹਦੇ ਵਿੱਚ ਹੀ ਮੱਝਾਂ ਬਹਿ ਕੇ ਨਹਾਉਣ ਲੱਗ ਪੈਂਦੀਆਂ ਨੇ ਪਾਣੀ ਮੈਲਾ ਕਰ ਦਿੰਦੀਆਂ ਨੇ ਕਹਿੰਦੇ ਜੇ ਸਿੱਖਣਾ ਸ਼ੁਕਰਗੁਜ਼ਾਰ ਕਿਵੇਂ ਹੋਈਦਾ ਹੈ ਸ਼ੁਕਰ ਅੰਨਾ ਕਿਵੇਂ ਕਰੀਦਾ ਇੱਕ ਮੋਰ ਕੋਲੋਂ ਸਿੱਖ ਜਦੋਂ ਮੋਰ ਤਲਾ ਤੇ ਪਾਣੀ ਪੀਣ ਆਉਂਦਾ ਉਹ ਚਾਰ ਕਦਮ ਹਟ ਕੇ ਪਿੱਛੇ ਖਲੋਂਦਾ ਆਪਣਾ ਸੀਸ ਝੁਕਾ ਕੇ ਲੰਬੀ ਚੁੰਝ ਕਰਕੇ ਪਾਣੀ ਪੀਂਦਾ ਫਿਰ ਕਦੇ ਪਾਣੀ ਵਾਲ ਪਿੱਠ ਨਹੀਂ ਕਰਦਾ ਉਹਨਾਂ ਪੈਰਾਂ ਨਾਲ ਦੋ ਚਾਰ ਕਦਮ ਪਿੱਛੇ ਨੂੰ ਹਟਦਾ ਉਹ ਪਾਣੀ ਦਾ ਸ਼ੁਕਰਗੁਜ਼ਾਰ ਰਹਿੰਦਾ ਐਦਾਂ ਜਦੋਂ ਤੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦیدار ਕਰੇ ਸਜਣਾ ਤੇਰੀ ਨજર ਸਿਰਫ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਹੋਵੇ ਚੁੱਕ ਕੇ ਸੀਸ ਝੁਕਾਵੇਂ ਅਦੋਂ ਪੈਰ ਨਾਲ ਪਿੱਛੇ ਹਟੇ ਔਰ ਗੁਰੂ ਗ੍ਰੰਥ ਸਾਹਿਬ ਦੀ ਪ੍ਰਕਰਮਾ ਕਰਨ ਜਿਵੇਂ ਪੂਰੀ ਨજર ਮੋਰ ਦੀ ਪਾਣੀ ਦੇ ਤਲਾਬ ਤੇ ਟਿੱਕੀ ਰਹਿੰਦੀ ਹੈ ਐਦਾਂ ਗੁਰੂ ਦੇ ਸਰਵਰ ਤੇ ਆ ਕੇ ਤੇਰੀ ਨજર ਗੁਰੂ ਗ੍ਰੰਥ ਸਾਹਿਬ ਤੇ ਟਿੱਕੀ ਰਹਿਣੀ ਚਾਹੀਦੀ ਹੈ ਤੂੰ ਬੰਦਿਆਂ ਦੇ ਕੱਪੜਿਆਂ ਦੀ ਵੇਖਿਆ ਨਾ ਕਰੇ ਤੂੰ ਲੋਕਾਂ ਵੱਲ ਨਾ ਵੇਖੇ ਕੌਣ ਹੈ ਇਹ ਗੁਰੂ ਦੀ ਮਤ ਹੈ ਭਾਈ ਸਾਹਿਬ ਭਾਈ ਵੀਰ ਸਿੰਘ ਲਿਖਦੇ ਕਹਿੰਦੇ ਧਾਇਆਂ ਆਈਆਂ ਗਾਇਆਂ ਸਰ ਤੇ ਪੀ ਪਾਣੀ ਕੰਡ ਮੋੜੀ ਨੱਚਦਾ ਮੋਰ ਆਇਆ ਜਲ ਪੀਤਾ ਕੰਡ ਨਾ ਮੋੜੀ ਥੋੜੀ ਛਲਾ ਤਰੇ ਮੋਰ ਦੀ ਦੇਣੀ ਪੀ ਪਾਣੀ ਤੁਦ ਨੂੰ ਲੋੜੀ ਉਹ ਮੋਰ ਵਰਗੀ ਤੇਰੇ ਅੰਦਰ ਤਰੇ ਪੈਦਾ ਹੋ ਦੇ ਤੂੰ ਗੁਰੂ ਦਾ ਸ਼ੁਕਰਗੁਜ਼ਾਰ ਰਵੇਂ ਇੱਥੇ ਰੋਸ ਕਰਨਾ ਵੇ ਮੈਨੂੰ ਆ ਨਹੀਂ ਮਿਲਿਆ ਆ ਨਹੀਂ ਮਿਲਿਆ ਜਦੋਂ ਆਵੇਂ ਦਿੱਤੀਆਂ ਦਾਤਾਂ ਦਾ ਸ਼ੁਕਰ ਕਰਨਾ ਆਇਆ ਕਰ ਹੱਥ ਜੋੜ ਕੇ ਕਹਿਆ ਕਰ ਦਾਤਾ ਤੂੰ ਮੈਨੂੰ ਇੰਨਾ ਕੁਝ ਦਿੱਤੇ ਤੇਰਾ ਸ਼ੁਕਰਾਨਾ ਹੈ ਰੋਸ ਨਾ ਕਰਨਾ ਜੀ ਕਿਉਂ ਜਿਨ੍ਹਾਂ ਚੀਜ਼ਾਂ 'ਤੇ ਰੁੱਸ ਰਿਹਾ ਰੱਬ ਉਹ ਬਿਨਾਂ ਦਵੇ ਪਹਿਲੀਆਂ ਦਿੱਤੀਆਂ ਵੀ ਖੋਲੇ ਤੂੰ ਕੀ ਕਰ ਲੇਂਗਾ ਗੁਰੂ ਨਾਲ ਰੋਸ ਨਾ ਕਰੀ 10 ਵਸਤੂ ਲੈ ਪਾਛੇ ਪਾਵੇ ਇੱਕ ਵਸਤੂ ਕਾਰਨ ਵਿਖੋਟ ਬਵਾਵੇ ਇੱਕ ਬੀਨਾ ਦੇ 10 ਪੀਹਰ ਲੈ ਤੂੰ ਮੂੜਾ ਕਹਾਂ ਕਰੇ ਗੁਰੂ ਦੀ ਮੱਤ ਲੈਣੀ ਹੈ ਮਤ ਕੀ ਹੈ ਪਾਤਸ਼ਾਹ ਕਹਿੰਦੇ ਨੇ ਹਮੇ ਛੱਡ ਕੇ ਆਈ ਗੁਰੂ ਦੀ ਮਤ ਇਹ ਹੈ ਹਰ ਬੰਦੇ ਵਿੱਚ ਗੁਣ ਵੀ ਹੈ ਕੋਈ ਤੇ ਔਗਣ ਵੀ ਹੈ ਗੁਰੂ ਦੀ ਮਤ ਇਹ ਹੈ ਤੂੰ ਗੁਣ ਕੱਢ ਲਈ ਔਗਣਾਂ ਵੱਲ ਧਿਆਨ ਨਾ ਦੇਈ ਕਿਉਂਕਿ ਔਗਣ ਸਾਰਿਆਂ ਵਿੱਚ ਹੈ ਔਰ ਯਾਦ ਰੱਖਿਓ ਵੱਡੇ ਤੋਂ ਵੱਡੇ ਔਗਣਾਂ ਨਾਲ ਭਰੇ ਬੰਦੇ 'ਚ ਵੀ ਕੋਈ ਨਾ ਕੋਈ ਗੁਣ ਹੈ ਭਾਈ ਗੁਰਦਾਸ ਸਾਹਿਬ ਨੇ ਕਪੌੜੀ ਲਿਖੀ ਕਿੰਦੇ ਦੁਆਪਰ ਦੇ ਅੰਦਰ ਦੋ ਗੁਰੂ ਹੋਏ ਗੁਰੂ ਦਰੋਣਾਚਾਰੀਆ ਔਰ ਗੁਰੂ ਕਿਰਪਾਚਾਰੀਆ ਦੋਮਾਂ ਨੇ ਆਪਣੇ ਸੇਵਕਾਂ ਦੀ ਪਰਖਿਆ ਲਈ ਜਦੋਂ ਪਰਖਿਆ ਲਈ ਪਾਂਡਵਾਂ ਦੇ ਵਿੱਚੋਂ ਯੁਦਿਸ਼ਥਰ ਨੂੰ ਚੁਣ ਲਿਆ ਕੌਰਵਾਂ ਦੇ ਵਿੱਚੋਂ ਦੁਰਯੋਧਨ ਨੂੰ ਚੁਣ ਲਿਆ ਦੋਵੇਂ ਗਿਆਨੀ ਬੰਦੇ ਨੇ ਦੋਮਾਂ ਨੂੰ ਚੁਣ ਕੇ ਕਿਹਾ ਸੂਰਜ ਡੁੱਬਣ ਤੱਕ ਇਹ ਦਰਯੋਧਨ ਤੂੰ ਕੋਈ ਭਲਾ ਬੰਦਾ ਲੱਭ ਕੇ ਲਿਆਉਣੇ ਜਿਹੜੇ ਪਿੰਡ ਚੋਂ ਮਿਲ ਜਾਏ ਸਭ ਤੋਂ ਭਲਾ ਬੰਦਾ ਲੱਭ ਕੇ ਲਿਆਉਣਾ ਤੇ ਜੁਦੇਸਟਰ ਨੂੰ ਕਿਹਾ ਸਭ ਤੋਂ ਬੁਰਾ ਬੰਦਾ ਲੱਭਣਾ ਹੈ ਸੂਰਜ ਡੁੱਬਣ ਤੱਕ ਜਿੰਨੇ ਪਿੰਡ ਘੁੰਮ ਲਾ ਸਭ ਤੋਂ ਬੁਰਾ ਬੰਦਾ ਲੱਭ ਕੇ ਲਿਆਉਣਾ ਚਲੇ ਗਏ ਸ਼ਾਮ ਪਈਆਂ ਦੋਵੇਂ ਖੱਲੀ ਆ ਗਏ ਹੁਣ ਗੁਰੂ ਕਿਰਪਾ ਚਾਰੀਆ ਪੁੱਛਦਾ ਹੈ ਕਹਿੰਦਾ ਦਰਯੋਦਨ ਤੈਨੂੰ ਭਲਾ ਬੰਦਾ ਲੱਭਣ ਲੈ ਗਿਆ ਸੀ ਕੋਈ ਭਲਾ ਲੱਭਿਆ ਨਹੀਂ ਕਹਿੰਦਾ ਜੀ ਜਿਹੜੇ ਪਿੰਡ ਵਿੱਚ ਮੈਂ ਗਿਆ ਨਾ ਜਾ ਕੇ ਪੁੱਛਿਆ ਤੁਹਾਡੇ ਪਿੰਡ ਵਿੱਚ ਸਭ ਤੋਂ ਚੰਗਾ ਬੰਦਾ ਕੌਣ ਹੈ ਕਹਿੰਦੇ ਉਹਨੇ ਨਾਮ ਲੈਤਾ ਜਦੋਂ ਮੈਂ ਉਹ ਚੰਗੇ ਬੰਦੇ ਕੋਲ ਗਿਆ ਉਹਦੇ ਨਾਲ ਗੱਲਾਂ ਕਰਦਿਆਂ ਕਰਦਿਆਂ ਮੈਨੂੰ ਇੱਕ ਓਗਣ ਨਜ਼ਰ ਆਇਆ ਆਹ ਬੰਦੇ ਵਿੱਚ ਆਹ ਓਗਣ ਬਹੁਤ ਵੱਡਾ ਹੈ ਮੈਂ ਅਗਲੇ ਪਿੰਡ ਚਲਾ ਗਿਆ ਜਾ ਕੇ ਪੁੱਛਿਆ ਸਭ ਤੋਂ ਭਲਾ ਬੰਦਾ ਕੋਈ ਪਿੰਡ ਵਿੱਚ ਦੱਸੋ ਜਿਹੜਾ ਬੰਦਾ ਭਲਾ ਦੱਸਿਆ ਉਹਦੇ ਵਿੱਚ ਕੋਈ ਨਾ ਕੋਈ ਓਗਣ ਲੱਭਿਆ ਭਲੇ ਤੋਂ ਭਲੇ ਬੰਦੇ ਵਿੱਚ ਵੀ ਮੈਨੂੰ ਓਗਣ ਲੱਭਿਆ ਇਸ ਲਈ ਮੈਂ ਖੱਲੀ ਆ ਗਿਆ ਮੈਨੂੰ ਕੋਈ ਭਲਾ ਨਹੀਂ ਲੱਭਿਆ ਕਹਿੰਦੇ ਜੁਦੇਸ਼ਟਰ ਤੈਨੂੰ ਬੁਰਾ ਲੱਪਣ ਲੱਗਿਆ ਸੀ ਫਿਰ ਬੁਰਾ ਕਿਉਂ ਨਹੀਂ ਲੱਭਿਆ ਵੇ ਤੈਨੂੰ ਤਾਂ ਜੁਦੇਸ਼ਟਰ ਕਹਿੰਦਾ ਜੀ ਜਿਹੜਾ ਪਿੰਡ ਵਿੱਚ ਸਭ ਤੋਂ ਬੁਰਾ ਬੰਦਾ ਸੀ ਨਾ ਮੈਂ ਉਹਦੇ ਕੋਲ ਚਲਾ ਗਿਆ ਜਦੋਂ ਪੁੱਛਿਆ ਸਭ ਤੋਂ ਬੁਰਾ ਬੰਦਾ ਕਹਿੰਦਾ ਜੀ ਫਲਾਨਾ ਉਹਦੇ ਕੋਲ ਗਏ ਜਦੋਂ ਉਹਦੇ ਨਾਲ ਗੱਲਬਾਤ ਕੀਤੀ ਉਹ ਚ ਇੱਕ ਗੁਣ ਨਜ਼ਰ ਆਇਆ ਬੰਦਾ ਤੇ ਬੁਰਾ ਹੈ ਪਰ ਕਹਿੰਦਾ ਸੱਚ ਹੈ ਲੱਗ ਲੇ ਪਿੰਡ ਚਲਾ ਗਿਆ ਸਭ ਤੋਂ ਬੁਰਾ ਬੰਦਾ ਲੱਭਿਆ ਬੰਦਾ ਤਾਂ ਬਹੁਤ ਬੁਰਾ ਪਰ ਮਿੱਠਾ ਬਹੁਤ ਬੋਲਦਾ ਹੈ। ਉਹ ਤੋਂ ਅਗਲੇ ਪਿੰਡ ਚਲਾ ਗਿਆ ਬੰਦਾ ਤਾਂ ਬਹੁਤ ਬੁਰਾ ਹੈ ਪਰ ਬੰਦੇ ਦੀ ਤਕਣੀ ਚੰਗੀ ਹੈ। ਬੰਦੇ ਦੀ ਵਿਚਾਰ ਚੰਗੀ। ਕਹਿੰਦਾ ਜੀ ਮੈਂ ਸ਼ਾਮਾਂ ਤੱਕ ਕਈ ਪਿੰਡ ਘੁੰਮ ਲੈ। ਬੁਰੇ ਤੋਂ ਬੁਰੇ ਬੰਦੇ ਵਿੱਚ ਵੀ ਕੋਈ ਨਾ ਕੋਈ ਗੁਣ ਲੱਭ ਗਿਆ ਮੈਨੂੰ। ਇਹ ਤੁਹਾਡੀ ਦ੍ਰਿਸ਼ਟੀ ਤੇ ਡਪੈਂਦਾ ਹੈ। ਜਦੋਂ ਗੁਰੂ ਕੋਲੋਂ ਮਤ ਸਿੱਖਾਂਗੇ ਫਿਰ ਬੁਰੇ ਤੋਂ ਬੁਰੇ ਬੰਦੇ ਵਿੱਚੋਂ ਵੀ ਗੁਣ ਲੱਭ ਲਵੋਗੇ। ਤੇ ਜੇ ਗੁਰੂ ਦੀ ਮਤ ਨਾ ਨ ਹੋਵੇ ਮਾਫ ਕਰਿਓ ਤੁਹਾਡੇ ਮੋਰੇ ਸੰਤ ਵੀ ਖੜਾ ਕਰ ਦਈਏ ਉਹ ਚੋਂ ਵੀ ਤੁਹਾਨੂੰ ਓਗਣ ਦਿਸਦੇ ਆ ਜਿਨ੍ਹਾਂ ਦੇ ਕੋਲ ਗੁਰੂ ਦੀ ਮਤ ਨਹੀਂ ਉਹ ਚੰਗੇ ਭਲੇ ਬੰਦਗੀ ਵਾਲੇ ਸੰਤਾਂ ਦੇ ਵਿੱਚੋਂ ਵੀ ਓਗਣ ਵੇਖ ਵੇਖ ਕੇ ਗੱਲਾਂ ਕਰਨਗੇ ਉਹਨਾਂ ਨੂੰ ਸੰਤ ਵਿੱਚੋਂ ਵੀ ਓਗਣ ਦਿਸਦੇ ਨੇ ਜਿਨ੍ਹਾਂ ਨੂੰ ਗੁਰੂ ਦੀ ਮਤ ਹੈ ਉਹਨਾਂ ਨੂੰ ਬੁਰੇ ਬੰਦੇ ਚੋਂ ਵੀ ਕੋਈ ਗੁਣ ਲੱਭ ਜਾਂਦਾ ਹੈ ਭਾਈ ਗੁਰਦਾਸ ਸਾਹਿਬ ਜੀ ਨੇ ਇਹ ਸਾਖੀ ਪੌੜੀ ਲਿਖੀ ਹੈ ਕਹਿੰਦੇ ਬੁਰਾ ਨਾ ਕੋਈ ਜੁਦੇਸ਼ਟ੍ਰੇ ਦੁਰਯੋਦਨ ਕੋ ਭਲਾ ਨਾ ਭੇਖੇ ਨਾ ਕਹਿੰਦੇ ਦੁਰਯੋਦਨ ਨੂੰ ਭਲਾ ਲੱਭਿਆ ਕੋਈ ਕਿਉਂ ਭਾਈ ਉਹਦੀ ਦ੍ਰਿਸ਼ਟੀ ਸੀ ਔਗਣ ਵੇਖਣ ਦੀ ਤੇ ਜੁਦੇਸ਼ਟ੍ਰ ਨੂੰ ਕੋਈ ਬੁਰਾ ਬੰਦਾ ਨਹੀਂ ਲੱਭਿਆ ਕਿਉਂ ਉਹਦੀ ਦ੍ਰਿਸ਼ਟੀ ਸੀ ਗੁਣ ਵੇਖਣ ਦੀ ਉਹਨੂੰ ਬੁਰੇ ਤੋਂ ਬੁਰੇ ਬੰਦੇ ਵਿੱਚ ਵੀ ਗੁਣ ਲੱਭਿਆ ਐਹੀ ਉਹ ਗੱਲ ਮੇਰੇ ਗੁਰੂ ਦੀ ਮਤ ਹੈ ਇਨੂੰ ਪਾਤਸ਼ਾਹ ਕਹਿੰਦੇ ਰਾਗ ਸੁਹੀ ਸ਼ੰਤ ਮਹੰਲਾ ਬਹਿਲਾ ਗੁਨਾ ਕਾ ਹੋਵੇ ਵਾਸਲਾ ਕੱਡ ਵਾਸ ਲਈ ਜੇ ਕੋਣ ਹੋਵਨ ਸਾਜਨਾ ਮਿਲ ਸਾਜ ਕਰੀ ਜੈ ਸਾਜ ਕਰੀ ਜੈ ਗੁਨਾ ਕੇਰੀ ਓਗਣ ਵਾਲੀ ਨਹੀਂ ਓਗਣ ਤਾਂ ਸਭ ਵਿੱਚ ਐ ਸਾਜ ਕਦੀ ਕਰਨੀ ਗੁਨਾ ਦੀ ਸਾਜ ਕਰੀ ਜੈ ਗੁਨਾ ਕੇਰੀ ਜਿਨ੍ਹਾਂ ਨੂੰ ਬਾਣੀ ਯਾਦ ਹੈ ਨਾਲ ਪੜਿਆ ਕਰੋ ਤੁਹਾਡੀ ਹਾਜ਼ਰੀ ਲੱਗੇ ਛੋਟ ਅਵਗਣ ਚੱਲੀ ਐ ਪਹਿਰੇ ਪਟੰਬਰ ਕਰ ਅਡੰਬਰ ਜਾਇ ਆਪਣਾ ਪੜ ਮੱਲੀ ਜਿੱਥੇ ਜਾਏ ਬਹੀ ਐ ਭਲਾ ਕਹੀ ਐ ਝੋਲ ਅੰਮ੍ਰਿਤ ਬੀਜੈ ਗੁਨਾ ਕਾ ਹੋਵੇ ਵਾਸਲਾ ਕਡ ਵਾਸ ਲੀਜੈ ਝੋਲ ਅੰਮ੍ਰਿਤ ਬੀਜੈ ਦਾ ਅਰਥ ਕਦੇ ਜੇ ਬੱਚੇ ਵਿੱਚ ਮੋਟਰ ਤੇ ਪਾਣੀ ਖੜਾ ਹੋਵੇ ਨਾ ਤੇ ਉਹ ਵੱਲ ਤੇ ਅਕਸਰ ਉੱਥੇ ਉਹ ਬਣਿਆ ਹੁੰਦਾ ਚ ਬੱਚਾ ਉਹ ਚ ਪਾਣੀ ਰਹਿੰਦਾ ਹੈ ਤਾਂ ਪਾਣੀ ਦੇ ਉੱਪਰ ਕਾਈ ਜੰਮ ਜਾਂਦੀ ਹੈ ਕਦੇ ਉਹ ਹੱਥ ਨਾਲ ਪਰੇ ਨੂੰ ਕਰਕੇ ਵੇਖੋ ਥੱਲੇੋਂ ਪਾਣੀ ਬਿਲਕੁਲ ਸਾਫ਼ ਨਜ਼ਰ ਆਉਂਦਾ ਹੈ ਐਦਾਂ ਪਾਤਸ਼ਾਹ ਕਹਿੰਦੇ ਔਗਣ ਸੰਸਾਰ ਵਿੱਚ ਸਭ ਵਿੱਚ ਹੈ ਪਰ ਗੁਰੂ ਦੀ ਸਿੱਖਾ ਗੁਰੂ ਦੀ ਮੱਤ ਹੈ ਕਿ ਝੋਲ ਅੰਮ੍ਰਿਤ ਬੀਜੈ ਅਗਣ ਨੂੰ ਪਰੇ ਕਰਕੇ ਗੁਣ ਕੱਢ ਲਿਆ ਕਰ ਤੂੰ ਅਗਣੋਂ ਧੋ ਕੀ ਲੈਣਾ ਇਹ ਗੁਰੂ ਦੀ ਮਤ ਹੈ ਕਿ ਸੰਝ ਕਰੀਜੈ ਗੁਣਾ ਕਰੀਜੈ